15 ਸਾਲ ਤੋਂ ਮੈਂ ਗੁਰਦੁਆਰਾ ਪਾਸ ਸਾਈ 10 ਪੱਤੀ ਰੰਗਾ ਤਲਾ ਵਾਲਾ ਗੁਰਦੁਆਰਾ ਸਾਹਿਬ ਦੇ ਬਤੌਰ ਹੈਡ ਗ੍ਰੰਥ ਦੀ ਸੇਵਾ ਨਿਭਾ ਰਿਹਾ ਹਾਂ ਤੇ ਮੈਂ ਕਹਿੰਦਾ ਮੈਨੂੰ ਇੰਨਾ ਪਿਆਰ ਮਿਲਿਆ ਇਸ ਪਿੰਡ ਤੋਂ ਮੈਂ ਦੱਸ ਨਹੀਂ ਸਕਦਾ ਵਧੀਆ ਪਿਆਰ ਸੀਗਾ ਇਕੱਲਾ ਪਾਸੇ ਦੇ ਵਿੱਚ ਹੀ ਨਹੀਂ ਪੂਰੇ ਪਿੰਡ ਦੇ ਵਿੱਚ ਹੀ ਸਾਡੇ ਉਹਨਾਂ ਦਾ ਸਹਿਚਾਰ ਬਹੁਤ ਜ਼ਿਆਦਾ ਵਧੀਆ ਸੀਗਾ ਤੇ ਸਾਨੂੰ ਕਿਤਨ ਕਿਵੇਂ ਕਰਮਜੀਤ ਵੀਰੇ ਦੇ ਕਹਿਣ ਵਾਂਗੂ ਬਹੁਤ ਜ਼ਿਆਦਾ ਦਿਲ ਦੇ ਵਿੱਚ ਅਫਸੋਸ ਵੀ ਆ ਵੀ ਇੰਨੇ ਵਧੀਆ ਬਾਬਾ ਜੀ ਅਸੀਂ ਜਿਵੇਂ ਕਿ ਹੀਰਾ ਘੋਣ ਵਾਲੀ ਗੱਲ ਹੀ ਹੋਈ ਹੋਈ ਹੈ ਜੋਨੇ ਪਹਿਲਾਂ ਤਾਂ ਪੜ੍ਹਾਈ ਦਾ ਖਰਚਾ ਕੀਤਾ ਉਸ ਤੋਂ ਬਾਅਦ ਵਿਆਹ ਦਾ ਸਾਰਾ ਖਰਚਾ ਇਸ ਨਗਰ ਨੇ ਕੀਤਾ ਤੇ ਉਸ ਤੋਂ ਬਾਅਦ ਮੇਰੇ ਦੋ ਬੇਟੀਆਂ ਐਨ ਆਰ ਆਈ ਨੇ ਇੱਕ ਕੈਨੇਡਾ ਚ ਇੱਕ ਗਲੈਂਡ ਚ ਉਹ ਵੀ ਇਸ ਨਗਰ ਦੀ ਬਲਾਕ ਦੇ ਜੁਡੀ ਸਾਡੇ ਬੇਟੀਆਂ ਮੇਰਾ ਬੇਟਾ ਹੈ ਇੰਜੀਨੀਅਰ ਹੈ ਚਲੋ ਪਰਮਾਤਮਾ ਅੱਗੇ ਉਹਨਾਂ ਨੂੰ ਚੜ੍ਹਦੀ ਕਲਾ ਚ ਰੱਖੇ ਉਹਨਾਂ ਦਾ ਵਧੀਆ ਪਰਿਵਾਰ ਗੇ ਇੱਕੋ ਵੇਲੇ ਖੁਸ਼ੀ ਤੇ ਗਮੀ ਦਾ ਆਲਮ ਤਸਵੀਰਾਂ ਲੁਧਿਆਣਾ ਦੇ ਪਿੰਡ ਜਸਪਾਲ ਬਾੰਗਰ ਦੇ ਗੁਰਦੁਆਰਾ ਪਾਸ਼ਾਏ ਦਸਵੀਂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਰੰਗਾ ਪੱਤੀ ਦੀਆਂ ਨੇ ਮੌਕਾ ਹੈ ਗੁਰੂ ਘਰ ਦੇ ਵਜ਼ੀਰ ਦੀ ਵਿਦਾਇਗੀ ਦਾ ਪਿਛਲੇ 15 ਸਾਲਾਂ ਤੋਂ ਗੁਰੂ ਘਰ ਚ ਸੇਵਾ ਨਿਭਾ ਰਹੇ ਗਰੰਥੀ ਸਿੰਘ ਨਿਰਮਲ ਸਿੰਘ ਸੇਵਾ ਮੁਕਤ ਹੋ ਰਹੇ ਨੇ ਪੂਰਾ ਪਿੰਡ ਗਰੰਥੀ ਸਿੰਘ ਨੂੰ ਵਿਦਾ ਕਰਨ ਲਈ ਇਕੱਠਾ ਹੋਇਆ ਹਰ ਅੱਖ ਜੁੱਥੇ ਨਮ ਹੈ ਉਥੇ ਹੀ 15 ਸਾਲ ਦੇ ਲੰਮੇ ਸਮੇਂ ਦੌਰਾਨ ਦੁੱਖ ਸੁੱਖ ਦੀ ਹਰ ਸਾਂਝ ਨਿਭਾਉਣ ਵਾਲੇ ਗੁਰੂ ਘਰ ਦੇ ਇਸ ਵਜ਼ੀਰ ਲਈ ਸ਼ੁਭਕਾਮਨਾਵਾਂ ਵੀ ਨੇ ਪਿੰਡ ਵਾਸੀਆਂ ਅਤੇ ਗੁਰਦੁਆਰਾ ਸਾਹਿਬ ਦੇ ਪ੍ਰਬੰਧਕਾਂ ਵੱਲੋਂ ਸੋਨੇ ਦੀ ਮੁੰਦਰੀ ਤੇ ਮਾਇਆ ਭੇਟ ਕਰਦਿਆਂ ਸਨਮਾਨਿਤ ਕੀਤਾ ਗਿਆ ਇਸ ਮੌਕੇ ਗਰੰਥੀ ਸਿੰਘ ਭਾਈ ਨਿਰਮਲ ਸਿੰਘ ਤੇ ਪਿੰਡ ਵਾਸੀਆਂ ਨੇ 15 ਸਾਲਾਂ ਚ ਆਏ ਉਤਰਾ ਚੜਾ ਤੇ ਇੱਕ ਦੂਜੇ ਦਾ ਸਾਥ ਵੀ ਯਾਦ ਕੀਤਾ ਹੈ ਵਾਈ ਗੁਰਜੀ ਕਾਲਸਾਹਬ ਹੈ ਗੁਰਜੀ ਫਤਿਹ ਸਮੂਹ ਸੰਗਰ ਦਾ ਤੇ ਆਪ ਮੀਡੀਆ ਵਾਲੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ ਜਿਨ੍ਹਾਂ ਨੇ ਸਾਡਾ 15 ਸਾਲ ਇਹਨਾਂ ਸਹਿਯੋਗ ਦਿੱਤਾ 15 ਸਾਲ ਤੋਂ ਮੈਂ ਗੁਰਦੁਆਰਾ ਪਾਸ ਸਾਈ 10 ਪਤੀ ਰੰਗਾ ਤਲਾ ਵਾਲਾ ਗੁਰਦੁਆਰਾ ਸਾਹਿਬ ਕੇ बतौर ਹੈਡ ਕ੍ਰਾਂਤੀ ਦੀ ਸੇਵਾ ਨੂੰ ਆ ਰਹਾਂ ਹਾਂ ਤੇ ਮੈਂ ਕਹਿੰਦਾ ਮੈਨੂੰ ਇੰਨਾ ਪਿਆਰ ਮਿਲਿਆ ਇਸ ਪਿੰਡ ਤੋਂ ਮੈਂ ਦੱਸ ਨਹੀਂ ਸਕਦਾ ਮੇਰੇ ਦੋ ਬੇਟੀਆਂ ਤੇ ਇੱਕ ਮੇਰਾ ਬੇਟਾ ਇਸੇ ਸਕੂਲ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਪੜ੍ਹੇ ਤੇ ਸੋਨਾਂ ਬੇਟੀਆਂ ਦਾ ਇਸ ਸੰਗਤ ਸੰਗਤ ਨੇ ਪਹਿਲਾਂ ਤਾਂ ਪੜ੍ਹਾਈ ਦਾ ਖਰਚਾ ਕੀਤਾ ਉਸ ਤੋਂ ਬਾਅਦ ਵਿਆਹ ਦਾ ਸਾਰਾ ਖਰਚਾ ਇਸ ਨਗਰ ਨੇ ਕੀਤਾ ਤੇ ਉਸ ਤੋਂ ਬਾਅਦ ਮੇਰੀ ਦੋ ਬੇਟੀਆਂ ਐਨ ਆਰ ਆਈ ਨੇ ਕੈਨੇਡਾ ਚ ਇੰਗਲੈਂਡ ਚ ਉਹ ਵੀ ਇਸ ਨਗਰ ਦੀ ਬਲੌਗ ਤੇ ਅਜੋਕੇਸਾਂ ਵਿੱਚ ਬੈਠੀਆਂ ਮੇਰਾ ਬੇਟਾ ਹੈ ਇੰਜੀਨੀਅਰ ਹੈ ਤੋਂ ਆਪਣਾ ਮੈਂ ਇਸ ਨਗਰ ਦੇ ਸਿਰ ਤੇ ਬਹੁਤ ਕਾਰੋਬਾਰ ਅੱਗੇ ਕੀਤਾ ਮੈਨੂੰ ਇਸ ਪਿੰਡ ਦੇ ਵਿੱਚੋਂ ਭੈਣਾ ਭਰਾਵਾਂ ਦੇ ਨਾਲੋਂ ਵੱਧ ਕੇ ਪਿਆਰ ਮਿਲਿਆ ਇਹਨਾਂ ਪਿਆਰ ਆਪ ਦੇਖ ਰਹੇ ਹੋ ਮੀਡੀਆ ਦੇ ਵਿੱਚ ਕਿੰਨਾ ਪਿਆਰ ਕਰ ਰਹੇ ਸੰਗਤਾਂ ਜੁੜ ਰਹੀ ਹੈ ਫਾਰ ਮੇਰੀਆਂ ਵੀ ਕੁਝ ਮਜਬੂਰੀਆਂ ਹਨ ਮਾਤਾ ਪਿਤਾ ਬਿਲਕੁਲ ਫੋਨ ਦੇ ਕਾਰਨ ਮੈਂ ਆਪਣੇ ਗੁਰੂ ਘਰ ਦੇ ਜੋ ਗ੍ਰੰਤੀ ਸਿੰਘ ਸੀ ਇਹ ਸਰਦਾਰ ਨਿਰਮਲ ਸਿੰਘ ਜੀ ਉਹ ਜਸਪਾਲ ਵੰਗਰ ਸਾਡੇ ਪਿੰਡ ਤੋਂ ਅੱਜ ਉਹਨਾਂ ਦੀ ਰਟਾਇਰਮੈਂਟ ਸੀ ਉਹਨਾਂ ਨੇ ਲਗਾਤਾਰ 15 ਸਾਲ ਸਾਡੇ ਪਿੰਡ ਗੁਰੂ ਘਰ ਦੇ ਵਿੱਚ ਆਪਣਾ ਘਰ ਸਮਝ ਕੇ ਜਿੰਦੇ ਆਪਣਾ ਪਰਿਵਾਰ ਸਮਝ ਕੇ ਸਾਡੇ ਪਿੰਡ ਦੇ ਵਿੱਚ ਸੇਵਾ ਕਰੀਆ ਉਹਨਾਂ ਨੂੰ ਅਸੀਂ ਅੱਜ ਇੱਥੇ ਵਿਦਾਇਗੀ ਉਹਨਾਂ ਦੇ ਪਿੰਡ ਪਿੰਡ ਤੋਂ ਅਸੀਂ ਵੱਡਾ ਕਾਫਲਾ ਲੈ ਕੇ ਸਾਰੇ ਨਗਰ ਦਾ ਜਿਹੜੀ ਆਪਣੀ ਸਮੂਹ ਕਮੇਟੀ ਸੀਗੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਜ ਸਰਪੰਚ ਸਾਰਿਆਂ ਨੂੰ ਲੈ ਕੇ ਅਸੀਂ ਇੱਥੇ ਉਹਨਾਂ ਦਾ ਜੁਬਾਈ ਕੀ ਕਰਨ ਆਏ ਹਾਂ ਸਾਨੂੰ ਬਹੁਤ ਜਨਤੀ ਖੁਸ਼ੀ ਦੇ ਨਾਲ ਨਾਲ ਥੋੜੀ ਜੀ ਇਹ ਵੀ ਆ ਮਨਚ ਅਫਸੋਸ ਵੀ ਆ ਵੀ ਇੰਨੇ ਵਧੀਆ ਪਰਿਵਾਰ ਦੇ ਵਿੱਚੋਂ ਜੋ ਸੀਗੇ ਜਿਨ੍ਹਾਂ ਨੇ ਸਾਡੇ ਨਗਰ ਦੇ ਵਿੱਚ ਸੇਵਾ ਕਰੀ ਆ ਅੱਜ ਉਹ ਸਾਨੂੰ ਇੱਥੋਂ ਉਹਨਾਂ ਨੂੰ ਅਸੀਂ ਵਿਦਾਈ ਕਰਨ ਆਏ ਹਾਂ ਮੈਂ 3 ਸਾਲ ਤੋਂ ਗੁਰਦੁਆਰਾ ਸਾਹਿਬ ਦੇ ਵਿੱਚ ਮੁਖ ਪ੍ਰਧਾਨ ਸੀਗਾ ਜੀ ਤੇ ਬਾਬਾ ਜੀ ਨਾਲ ਮਤਲਬ ਪੂਰਾ ਘਰ ਅੰਗੂਈ ਹੈ ਨਾ ਨਾਲ ਕਦੇ ਸੀਗਾ ਹੀ ਨਹੀਂ ਬਾਬਾ ਜੀ ਵਾਲਾ ਸਾਡਾ ਮਤਲਬ ਇੱਕ ਭਰਾ ਅੰਗੂਈ ਸੀਗਾ ਸਾਡਾ ਤੇ ਮਤਲਬ ਸਾਰੇ ਪਿੰਡ ਨਾਲ ਹੀ ਉਹਨਾਂ ਦਾ ਬਹੁਤ ਵਧੀਆ ਪਿਆਰ ਸੀਗਾ ਇਕੱਲਾ ਪਾਸੇ ਦੇ ਵਿੱਚ ਹੀ ਨਹੀਂ ਪੂਰੇ ਪਿੰਡ ਦੇ ਵਿੱਚ ਹੀ ਸਾਡੇ ਉਹਨਾਂ ਦਾ ਸਹਿਚਾਰ ਬਹੁਤ ਜ਼ਿਆਦਾ ਵਧੀਆ ਸੀਗਾ ਸਾਨੂੰ ਕਿਤਨਾ ਕਿਵੇਂ ਕਰਮਜੀਤ ਵੀਰੇ ਦੇ ਕਹਿਣ ਵਾਂਗੂ ਬਹੁਤ ਜ਼ਿਆਦਾ ਦਿਲ ਦੇ ਵਿੱਚ ਅਫਸੋਸ ਵੀ ਆ ਵੀ ਇੰਨੇ ਵਧੀਆ ਬਾਬਾ ਜੀ ਅਸੀਂ ਜਿਵੇਂ ਇੱਕ ਹੀਰਾ ਗਵਾਉਣ ਵਾਲੀ ਗੱਲ ਹੀ ਹੋਈ ਹੋਈ ਹੈ ਮਤਲਬ ਚਲੋ ਪ੍ਰਬਾਤਪਾ ਹੁਣ ਅੱਗੇ ਉਹਨਾਂ ਨੂੰ ਚੜ੍ਹਦੀ ਕਲਾ 'ਚ ਰੱਖੇ ਉਹਨਾਂ ਦਾ ਵਧੀਆ ਪਰਿਵਾਰ ਗੇ ਤੰਦਰੁਸਤੀ ਬਤ। ਇਸ ਮੌਕੇ ਐਮਐਲਏ ਜੀਵਨ ਸਿੰਘ ਸੰਘੋਵਾਦ ਨੇ ਵੀ ਗਰੰਥੀ ਸਿੰਘ ਦੀ ਚੰਗੇ ਕਿਰਦਾਰ ਤੇ ਵਧੀਆ ਸੁਭਾਵਾ ਦੀ ਤਾਰੀਫ ਕੀਤੀ ਹੈ। ਬਾਚੀ ਗੁਰੂ ਘਰ ਤੋਂ ਵਿਦਾ ਕਰ ਸਮੂਹ ਪਿੰਡ ਵਾਸੀ ਗਰੰਥੀ ਸਿੰਘ ਨੂੰ ਵੱਡੇ ਕਾਫਲੇ ਨਾਲ ਉਹਨਾਂ ਦੇ ਪਿੰਡ ਸੰਘੋਵਾਲ ਤੱਕ ਛੱਡ ਕੇ ਆਏ ਲੁਧਿਆਣਾ ਤੋਂ ਮਨੀਸ਼ ਦੀ ਰਿਪੋਰਟ ਦਰਸ਼ਨ ਟੀਵੀ